ਮੈਨੂੰ ਤਾਂ ਡਰ ਲੱਗਣ ਡਿਆ ਵਾ ਵੀ ਮਾਤਾ ਨੇ ਮੇਰੀ ਕਲਾਸ ਲਾਉਣੀ ਲਾਉਣੀ ਆ। ਚੱਲ ਕੋਈ ਨਹੀਂ, ਵੇਖੀ ਜਾਊਗੀ ਹੁਣ।
ਮੰਮੀ, ਕੀ ਕਰਨ ਡੇ ਜੇ?
ਕੁਛ ਨਹੀਂ ਪੁੱਤ, ਸਿਰ ਵਾਹੁਣ ਡਈ ਆ। ਹਾਂ ਦੱਸ, ਰੋਟੀ ਰਾਟੀ ਖਾਣੀ ਆ?
ਨਹੀਂ ਨਹੀਂ, ਮੈਂ ਗੁਰਲੀਨ ਨਹੀਂ ਕਿਤੇ ਦੇਖੀ ਮੈਨੂੰ, ਕਿੱਥੇ ਗਈ ਕਿਤੇ?
ਗੁਰਲੀਨ?
ਆਹੋ।
ਉਹ ਨਿੱਕੀ ਜਿਹੀ ਕੁੜੀ ਨਹੀਂ ਆਉਂਦੀ ਖੇਡਣ ਉਹਦੇ ਨਾਲ?
ਆਹੋ ਆਹੋ।
ਤੇ ਉਹਨਾਂ ਦੇ ਘਰ ਚਲ ਗਈ ਆ।
ਅੱਛਾ ਅੱਛਾ, ਜੋ ਨਹੀਂ ਆਈ ਤੇ ਇਹ ਚਲ ਗਈ ਉਹਨਾਂ ਘਰ।
ਆਹੋ, ਉਹ ਆਂਦੀ ਸੀਗੀ ਵੀ ਹੁਣ ਦੀਦੀ ਤੂੰ ਆਵੇਂਗੀ ਸਾਡੇ ਘਰ ਨਾ, ਤੇ ਫੇਰ ਮੈਂ ਤੁਹਾਡੇ ਘਰ ਆਇਆ ਕਰਨਾ, ਤੇ ਮੈਂ ਨਹੀਂ ਆਇਆ ਕਰਨਾ।
ਅੱਛਾ ਅੱਛਾ।
ਆਹੋ।
ਠੀਕ ਆ।
ਤੇ ਤੂੰ ਲੈ ਆ ਪੁੱਤ ਜਾ ਕੇ ਜੇ ਲਿਆਉਣਾ ਆਪਣੀ ਭੈਣ ਨੂੰ ਤੇ।
ਉਹ ਐਵੇਂ ਨਾ ਜਾਣ ਜੂਣ ਦਿਆ ਕਰੋ ਕਿਸੇ ਦੇ ਘਰ।
ਉਹ ਪੁੱਤ, ਮੈਂ ਕਿੱਥੇ ਜਾਣ ਦਿੰਦੀ ਆ?
ਆਹ।
ਉਹ ਨਿੱਕੀ ਜਿਹੀ ਕੁੜੀ ਜਿੱਦ ਕਰਕੇ ਬਹਿ ਗਈ।
ਲੋਕੀ ਮੁੜ ਕੇ ਕੱਲ੍ਹ ਨੂੰ ਗੱਲਾਂ ਗੁੱਲਾਂ ਕਰਦੇ ਆ ਵੀ ਐਵੇਂ ਜੋ ਮੂੰਹ ਚੁੱਕ ਕੇ ਨਿਆਣੇ ਆ ਸਾਡੇ ਘਰ ਆ ਜਾਂਦੇ ਆ, ਕਿੱਦਾਂ ਗੱਲਬਾਤ ਆ।
ਚੱਲ ਠੀਕ ਆ ਪੁੱਤ।
ਹਾਂ, ਆਪਾਂ ਨੇ ਕਦੀ ਇਹ ਗੱਲ ਨਹੀਂ ਸੋਚੀ, ਪਰ ਲੋਕੀ ਬੜੇ ਵਾਦਾ, ਤੁਹਾਨੂੰ ਪਤਾ ਹੀ ਇਹ ਗੱਲਾਂ ਦਾ।
ਚੱਲ ਪੁੱਤ, ਮੈਂ ਖਿਆਲ ਰੱਖੂੰਗੀ, ਮੁੜ ਕੇ ਨਹੀਂ ਜਾਣ ਦਿੰਦੀ ਉਹਨੂੰ।
ਹਾਂ।
ਠੀਕ ਆ ਨਾ? ਕੋਈ ਗੱਲ ਨਹੀਂ।
ਚਲੋ ਕਰ ਲਓ ਤੁਸੀਂ ਕੰਮ ਕਾਰ ਜਿਹੜਾ ਕਰਨ ਡੇ।
ਕੰਮ ਕਾਰ ਕਿਹੜਾ ਕਰਨਾ, ਜੇ ਤੂੰ ਰੋਟੀ ਖਾਣੀ, ਚਾਹ ਪੀਣੀ ਆ, ਦੱਸ ਮੈਨੂੰ ਤਾਂ ਬਣਾ ਕੇ ਦੇਵਾਂ।
ਨਹੀਂ ਨਹੀਂ, ਅਜੇ ਨਹੀਂ ਜੀ ਕਰਨ ਡਿਆ ਮੇਰਾ ਖਾਣ ਨੂੰ ਕੁਝ।
ਅੱਛਾ।
ਜਦੋਂ ਕਰੂਗਾ ਮੈਂ ਦੱਸ ਦੂੰਗਾ ਤੁਹਾਨੂੰ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ ਪੁੱਤ।
ਹਾਂਜੀ।
ਤੇ ਕੋਈ ਨਹੀਂ, ਮੈਂ ਉਹਨੂੰ ਕਰਦੀ ਆ ਫੋਨ ਵੀ ਆ ਜਾ।
ਆਹੋ, ਜਾਣ ਨਾ ਦਿਆ ਕਰੋ ਕਿਤੇ ਐਵੇਂ।
ਚੱਲ ਨਹੀਂ ਜਾਣ ਦਿੰਦੀ ਮੁੜ ਕੇ।
ਠੀਕ ਆ, ਤੁਸੀਂ ਕਰ ਲਓ ਕੰਮ, ਹੈਂ।
ਠੀਕ ਆ ਪੁੱਤ। ਸ਼ੁਕਰ ਆ ਮਾਲਕਾ, ਅੱਜ ਪਹਿਲੀ ਵਾਰੀ ਸਾਇਰਸ ਨੇ ਮੈਨੂੰ ਮਾਂ ਕਿਹਾ ਵਾ। ਹੈਂ, ਕਿੰਨਾ ਵਧੀਆ ਲੱਗਣ ਡਿਆ। ਚੱਲ ਵਾਹਿਗੁਰੂ ਸੱਚੇ ਪਾਤਸ਼ਾਹ, ਬੱਚੇ ਤੇ ਚੰਗੇ ਹੀ ਆ ਨਾ, ਕਿੰਨਾ ਕਰਦੇ ਆ, ਗੁਰਲੀਨ ਦਾ ਕਿੰਨਾ ਫਿਕਰ ਵਾ। ਚੱਲ ਮੈਨੂੰ ਇੰਨਾ ਤੇ ਹੋ ਗਿਆ, ਮੇਰੀ ਧੀ ਨੂੰ ਭਰਾਵਾਂ ਦਾ ਪਿਆਰ ਮਿਲ ਗਿਆ ਵਾ। ਚੱਲ ਸ਼ੁਕਰ ਆ ਮਾਲਕਾ। ਉਹ ਤੇ ਵਿਚਾਰੀ ਵੇਂਹਦੀ ਹੁੰਦੀ ਸੀਗੀ, ਮੈਂ ਇਕੱਲੀ ਆ, ਮੈਂ ਕਿਹਦੇ ਨਾਲ ਖੇਡਾਂ, ਮੈਂ ਕਿਹਦੇ ਨਾਲ ਗੱਲ ਕਰਾਂ। ਚੱਲ ਕੋਈ ਨਹੀਂ ਵਾਹਿਗੁਰੂ, ਥੋੜਾ ਟਾਈਮ ਲੱਗਾ ਵਾ। ਚੱਲ ਮੁੰਡੇ ਤੇ ਵਧੀਆ ਨਾ ਵਿਚਾਰੇ, ਉਹ ਤੇ ਪਿਆਰ ਕਰਦੇ ਆ ਨਾ, ਹੁਣ ਤੇ ਮੈਨੂੰ ਵੀ ਮਾਂ ਕਹਿਣ ਡੈ ਪਏ ਆ। ਸ਼ੁਕਰ ਆ ਵਾਹਿਗੁਰੂ ਤੇਰਾ। ਪਰ ਹੁਣ ਬੀਜੀ ਦਾ ਕੰਮ ਖਰਾਬ ਹੋਆ, ਹੁਣ ਬੀਜੀ ਨੂੰ ਕਿੱਦਾਂ ਮੈਂ ਠੀਕ ਕਰਾਂ, ਇਹ ਨਹੀਂ ਮੈਨੂੰ ਸਮਝ ਆਉਂਦੀ। ਚੱਲ ਕੋਈ ਗੱਲ ਨਹੀਂ, ਵੇਖੀ ਜਾਊਗੀ ਹੁਣ।
ਕੱਲ੍ਹ ਦਾ ਮੇਰਾ ਢਿੱਡ ਭਰਿਆ, ਮੈਨੂੰ ਕੋਈ ਗੱਲ ਹੋਰ ਸਮਝ ਆਉਂਦੀ ਨਹੀਂ ਵੀ ਮੇਰੇ ਨਾਲ ਬਣਿਆ ਤੇ ਬਣਿਆ ਕੀ। ਇੰਨੀਆਂ ਗੱਲਾਂ ਮੈਨੂੰ ਘਰ ਆਣ ਕੇ ਕਰ ਗਈ, ਹੈਂ, ਜਿਹੜੀ ਮੇਰੇ ਗਾੜੀ ਕਦੀ ਬੋਲੀ ਨਹੀਂ, ਹੁਣ ਮੈਨੂੰ ਵੱਧ ਘੱਟ ਬੋਲ ਕੇ ਗਈ ਆ। ਇਹ ਕੋਈ ਕੰਮ ਆ? ਕਸੂਰ ਤੇ ਇਹਦਾ ਹੀ ਹੋਣਾ, ਇਹਨੂੰ ਪੁੱਛਣੀ ਆ ਜਰਾ ਕੁ ਮੈਂ। ਅੱਜ ਹੈ ਨਹੀਂ ਮੁੰਡੇ ਘਰ, ਗਏ ਨੇ ਬਾਹਰ, ਕਰਨੀ ਆ ਇਹਦਾ ਇਲਾਜ ਹੁਣ ਸੱਦ ਕੇ। ਹੈ ਪਤਾ ਨਹੀਂ ਹੁਣ ਕਿੱਥੇ ਆ, ਆਵਾਜ਼ ਮਾਰਨੀ ਆ, ਇੱਥੇ ਹੀ ਕਿਤੇ ਹੋਣੀ ਆ ਬਾਹਰ ਅੰਦਰ। ਜੀਵਨ!
ਹਾਂਜੀ।
ਕੀ ਕਰਨ ਡਈ ਆ, ਕਿੱਥੇ ਆ?
ਕੁਛ ਨਹੀਂ ਬੀਜੀ, ਰਸੋਈ 'ਚ ਡਈ ਕੰਮ ਕਰਨ। ਹਾਂਜੀ ਦੱਸੋ, ਚਾਹੀਦਾ ਕੁਛ ਤੁਹਾਨੂੰ?
ਨਹੀਂ, ਚਾਹੀਦਾ ਨਹੀਂ, ਤੂੰ ਇੱਥੇ ਮੇਰੇ ਲਾਗੇ ਬਹਿ ਤੇ ਮੈਂ ਤੇਰੇ ਨਾਲ ਗੱਲ ਕਰਨੀ ਇੱਕ।
ਗੱਲ ਕਰਨੀ ਆ?
ਗੱਲ ਤੇ ਮੈਂ ਕਰਨੀ ਆ, ਤੂੰ ਕੱਲ੍ਹ ਦਾ ਮੇਰੀ ਤੇ ਕਿਤੇ ਉਹ ਇੰਨੀਆਂ ਗੱਲਾਂ ਮੈਨੂੰ ਕਰਕੇ ਗਈ ਆ ਰਮਨ, ਕਦੀ ਉਹ ਮੇਰੇ ਗਾੜੀ ਬੋਲੀ ਨਹੀਂ ਸੀ।
ਕੱਲ ਉਹਨੇ ਇੰਨੀਆਂ ਗੱਲਾਂ ਮੈਨੂੰ ਕੀਤੀਆਂ ਵੱਧ ਘੱਟ, ਇੰਨੀਆਂ ਗੱਲਾਂ ਵੱਧ ਘੱਟ ਕੀਤੀਆਂ, ਮੇਰਾ ਤੇ ਢਿੱਡ ਭਰਿਆ ਵਾ, ਮੈਨੂੰ ਤੇ ਰੋਟੀ ਨਹੀਂ ਲੰਘਣ ਡਈ ਵੀ ਬਣਿਆ ਤੇ ਬਣਿਆ ਕੀ।
ਮੈਨੂੰ ਨਹੀਂ ਪਤਾ ਤੁਹਾਨੂੰ ਕਦੋਂ ਗੱਲਾਂ ਕਰ ਗਏ ਆ।
ਗੱਲਾਂ ਕਰ ਗਏ, ਤੂੰ ਇੱਥੇ ਘਰੇ ਹੀ ਸਾਂ ਕਿ ਇੱਥੇ ਰਸੋਈ 'ਚ ਹੋਵੇਂਗੀ?
ਨਹੀਂ ਨਹੀਂ, ਮੈਂ ਨਹੀਂ ਸੁਣੀਆਂ ਗੱਲਾਂ ਕੋਈ ਵੀ। ਮੈਨੂੰ ਨਹੀਂ ਪਤਾ ਇਸ ਗੱਲ ਦਾ ਵੀ ਤੁਹਾਨੂੰ ਕੀ ਕਿਹਾ ਕੀ ਨਹੀਂ ਕਿਹਾ।
ਮੈਂ ਦਵਾਈ ਲੈ ਕੇ ਆਉਣ ਡਈ ਹਾਂ।
ਅੱਛਾ।
ਉਹ ਇਧਰੋਂ ਨਿਕਲਣ ਡਈ ਸੀ ਅੰਦਰੋਂ, ਅੰਦਰੋਂ ਨਿਕਲੀ ਤੇ ਵਿਹੜੇ 'ਚ ਮੈਨੂੰ ਟੱਕਰ ਪਈ।
ਅੱਛਾ ਅੱਛਾ।
ਆਂਦੀ, "ਕਿੱਥੋਂ ਆਏ ਹੋ ਮੰਮੀ, ਕਿੱਥੋਂ ਆਏ ਹੋ?" ਮੈਂ ਕਿਹਾ, "ਕਿੱਥੋਂ ਆਉਣਾ, ਮੈਂ ਪੁੱਤ ਦਵਾਈ ਲੈ ਕੇ ਆਈ ਹਾਂ।"
ਅੱਛਾ।
ਤੇ ਫੇਰ ਉਹ ਮੈਨੂੰ ਗਾੜੀ ਗੱਲਾਂ ਛੇੜ ਕੇ ਬਹਿ ਗਈ। ਤੂੰ ਉਹਨੂੰ ਜੀਵਨ ਨੂੰ ਇਦਾਂ ਕਹਿਨੀ ਆ, ਤੂੰ ਇਦਾਂ ਕਹਿਨੀ ਆ, ਤੂੰ ਆਪਣੇ ਤੇ ਆਪ ਕੰਟਰੋਲ ਰੱਖਿਆ ਕਰ। ਹੁਣ ਉਹ ਆਈ ਆ, ਘਰ ਵਾਲੀ ਆ ਉਹ, ਉਹ ਜੋ ਮਰਜ਼ੀ ਕਰੇ ਨਾ ਕਰੇ, ਤੂੰ ਕੌਣ ਹੁੰਨੀ ਆ ਉਹਨੂੰ ਆਖਣ ਵਾਲੀ ਮਾਤਾ? ਚੁੱਪ ਕਰਕੇ ਅਰਮਾਨ ਨਾਲ ਬਹਿ ਕੇ ਤੇ ਰੋਟੀ ਦੋ ਫੁਲਕੇ ਮਿਲਦੇ ਆ ਖਾਇਆ ਕਰ, ਬਹੁਤੀਆਂ ਗੱਲਾਂ ਨਾ ਉਹਦੇ ਨਾਲ ਕਰਿਆ ਕਰ। ਤੇ ਗੱਲਾਂ ਉਹਨੇ ਤਾਂ ਹੀ ਕੀਤੀਆਂ, ਤੂੰ ਦੱਸੀਆਂ ਤੇ ਕੀਤੀਆਂ।
ਉਹ ਬੀਜੀ, ਮੈਂ ਕੋਈ ਗੱਲ ਨਹੀਂ ਦੱਸੀ। ਉਹਨੂੰ ਭਾਵੇਂ ਪੁੱਛ ਲਓ ਵੀ ਮੈਂ ਉਹਨੂੰ ਕੁਛ ਦੱਸਿਆ ਵਾ, ਮੈਂ ਨਹੀਂ ਉਹਦੇ ਨਾਲ ਗੱਲ ਕੀਤੀ ਕੋਈ ਵੀ।
ਲੈ, ਕੀਤੀ ਨਹੀਂ ਤੇ ਉਹਨੂੰ ਸੁਪਨਾ ਆ ਗਿਆ, ਉਹ ਆਪਣੇ ਆਪ ਕਿੱਦਾਂ ਕਰ ਗਈ ਗੱਲਾਂ ਇੰਨੀਆਂ?
ਤੁਸੀਂ ਨਾ ਮੇਰੇ ਤੇ ਇਲਜ਼ਾਮ ਨਾ ਲਾਓ, ਮੈਂ ਨਹੀਂ ਗੀ ਕੋਈ ਵੀ ਗੱਲ ਕੀਤੀ, ਭਾਵੇਂ ਪੁੱਛ ਲਓ ਉਹਨੂੰ।
ਪੁੱਛਾਂਗੀ ਤੇ ਫਿਰ ਹੁਣ ਮੈਂ ਬਾਅਦ 'ਚ ਹੀ ਵੀ ਕੀ ਤੂੰ ਗੱਲਾਂ ਤਾਂ ਉਹ ਆਂਦੀ ਮੈਂ ਕੀਤੀਆਂ ਨਹੀਂ, ਤੇ ਤੂੰ ਕਿੱਦਾਂ ਮੈਨੂੰ ਇੰਨੀਆਂ ਗੱਲਾਂ ਕਰ ਦਿੱਤੀਆਂ ਜਦੋਂ ਤੈਨੂੰ ਜੀਵਨ ਆਂਦੀ ਮੈਂ ਦੱਸੀਆਂ ਹੀ ਕੋਈ ਨਹੀਂ, ਤੇ ਤੂੰ ਆਪਣੇ ਕੋਲੋਂ ਬਣਾ ਕੇ ਦੱਸਤੀਆਂ ਮੈਨੂੰ? ਪੁੱਛਾਂਗੀ ਨਾ ਉਹਨੂੰ ਮੈਂ ਚੰਗੀ ਤਰ੍ਹਾਂ।
ਕੋਈ ਗੱਲ ਨਹੀਂ, ਪੁੱਛ ਲਿਓ ਤੁਸੀਂ।
ਆਹੋ।
ਪਰ ਨਾ ਤੁਸੀਂ ਹਰ ਵਾਰੀ ਮੇਰਾ ਹੀ ਕਸੂਰ ਕੱਢੀ ਜਾਂਦੇ ਜੇ, ਮੈਂ ਪਤਾ ਨਹੀਂ ਤੁਹਾਡਾ ਕੀ ਮਾੜਾ ਕੀਤਾ ਵਾ। ਤੁਸੀਂ ਦੱਸੋ ਨਾ, ਜੇ ਮੈਂ ਤੁਹਾਨੂੰ ਰੋਟੀ ਪਾਣੀ ਨਹੀਂ ਦਿੰਦੀ ਟਾਈਮ ਨਾਲ ਤੇ।
ਰੋਟੀ ਪਾਣੀ ਤੇ ਤੂੰ ਦਿੰਨੀ ਆ, ਤੇ ਚੱਲ ਇਹ ਨਹੀਂ ਮੈਂ ਆਂਦੀ ਵੀ ਰੋਟੀ ਪਾਣੀ ਤੂੰ ਮੈਨੂੰ ਨਹੀਂ ਦਿੰਦੀ, ਪਰ ਆਹ ਜਿਹੜੀਆਂ ਘਰ ਦੀਆਂ ਗੱਲਾਂ ਕਰਨੀਆਂ ਚੰਗੀਆਂ ਨੇ? ਵਿਚੋਲਣ ਹੋਊ ਤੇ ਰਾਹ ਰਾਹ ਦੀ ਹੋਊ, ਇਹ ਥੋੜੀ ਗੱਲ ਹੁਣ ਵਿਚੋਲਣ ਨੂੰ ਭੇਤ ਹੀ ਸਾਰਾ ਤੂੰ ਘਰ ਦਾ ਦੱਸੀ ਜਾਣਾ ਵਾ।
ਉਹ ਮੈਂ ਕੋਈ ਭੇਤ ਨਹੀਂ ਦੱਸਿਆ, ਹੱਥ ਜੜਾ ਲਓ ਮੇਰੇ ਕੋਲ, ਮੈਂ ਨਹੀਂ ਕੋਈ ਗੱਲ ਕੀਤੀ ਉਹਦੇ ਨਾਲ, ਮੈਨੂੰ ਨਹੀਂ ਪਤਾ। ਪਰ ਪਤਾ ਲੱਗ ਹੀ ਜਾਂਦਾ ਵਾ, ਗੱਲ ਕੋਈ ਹੋਵੇ ਤੇ ਕਿਹੜੀ ਰਹਿੰਦੀ ਇਦਾਂ ਗੁੱਝੀ।
ਆਪਣੇ ਆਪ ਕੋਈ ਨਹੀਂ ਗੱਲ ਕਰਦਾ, ਜਿੰਨਾ ਚਿਰ ਥੋੜੀ ਬਹੁਤੀ ਗੱਲ ਕਿਸੇ ਨਾਲ ਕਰੀਏ ਨਾ।
ਤੁਸੀਂ ਤੇ ਨਾ ਵੈਸੇ ਮੌਕਾ ਲੱਭਦੇ ਰਹਿੰਦੇ ਜੇ ਮੈਨੂੰ ਕੋਈ ਨਾ ਕੋਈ ਗੱਲ ਕਰਨ ਦਾ।
ਨਹੀਂ ਦੱਸ, ਮੈਂ ਮੌਕਾ ਕਾਹਦਾ ਲੱਭਣਾ? ਮੇਰੇ ਨਾਲ ਉਹਨੇ ਇੰਨੀਆਂ ਗੱਲਾਂ ਕੀਤੀਆਂ, ਮੇਰਾ ਤਾਂ ਢਿੱਡ ਆਫਰਿਆ ਵਾ। ਬੇਇੱਜ਼ਤੀ ਕਰਕੇ ਗਈ ਮੇਰੀ ਘਰ ਆਣ ਕੇ।
ਮੈਨੂੰ ਨਹੀਂ ਪਤਾ ਬੀਜੀ, ਮੈਨੂੰ ਮਾਫੀ ਦੇ ਦਿਓ ਜੇ ਕੋਈ ਮੇਰੇ ਮੂੰਹੋਂ ਨਿਕਲੀ ਆ ਤੇ, ਪਰ ਮੈਨੂੰ ਨਹੀਂ ਪਤਾ, ਮੈਂ ਨਹੀਂ ਜੇ ਕੋਈ ਗੱਲ ਕੀਤੀ।
ਮੈਂ ਕਿੱਦਾਂ ਮੰਨਾਂ ਵੀ ਤੂੰ ਨਹੀਂ ਗੱਲ ਕੀਤੀ? ਤੇਰੇ ਗੱਲ ਕਰਨ ਤੋਂ ਬਿਨਾਂ ਉਹਨੇ ਗੱਲਾਂ ਕਰਨੀਆਂ ਨਹੀਂ ਸੀ ਮੈਨੂੰ ਇੰਨੀਆਂ, ਜਿੰਨੀਆਂ ਉਹ ਕਰ ਗਈ ਆ। ਇਹ ਵੀ ਤਾਂ ਗੱਲ ਹੈ ਨਾ ਸੋਚਣ ਵਾਲੀ।
ਮੈਂ ਜਦੋਂ ਸੁਣੀਆਂ ਹੀ ਨਹੀਂ ਗੀਆਂ ਤੇ ਮੈਂ ਕਿੱਦਾਂ ਤੁਹਾਨੂੰ ਕਵਾਂ ਵੀ ਤੁਹਾਨੂੰ ਗੱਲਾਂ ਕਰਕੇ ਗਈ ਹੈ?
ਗੱਲ ਸੁਣ ਮੇਰੀ, ਤੂੰ ਨਹੀਂ ਸੁਣੀਆਂ, ਮੈਂ ਤਾਂ ਸੁਣੀਆਂ ਨਾ ਜਿਹਦੇ ਨਾਲ ਕੀਤੀਆਂ ਨੇ ਉਹਨੇ। ਕੀਤੀਆਂ ਤਾਂ ਉਹਨੇ ਮੇਰੇ ਨਾਲ, ਤੂੰ ਕਿੱਥੋਂ ਸੁਣਨੀਆਂ ਸੀ?
ਚੱਲ ਹੁਣ ਨਾ ਤੁਸੀਂ ਇਦਾਂ ਕਰੋ, ਹੁਣ ਨਾ ਕੋਈ ਗੱਲ ਕਰਿਓ, ਕੋਈ ਗੱਲ ਨਹੀਂ, ਮੈਂ ਆਪੇ ਰਮਨ ਭੈਣ ਜੀ ਨੂੰ ਫੋਨ ਕਰਕੇ ਕਹੂੰਗੀ ਵੀ ਗਾਂਹ ਤੋਂ ਨਾ ਸਾਡੇ ਘਰ ਦੀ ਕੋਈ ਗੱਲ ਕਰਿਓ।
ਗਾਂਹ ਤੋਂ ਗੱਲ ਨਾ ਕਰਿਓ, ਕਿਉਂ ਨਾ ਕਰਿਓ? ਤੇ ਆਉਂਦੀ ਸਵਾਦ ਲੈਣ ਗੱਲਾਂ ਦਾ ਵੀ ਕੋਈ ਨਾ ਕੋਈ ਗੱਲ ਮੈਂ ਸੁਣਾਂ ਤੇ ਮੇਰੇ ਗੱਲ ਹੱਥ ਆਵੇ ਤੇ ਮੈਂ ਕਰਾਂ।
ਚਲੋ ਹੁਣ ਜੋ ਵੀ ਹੋ ਗਿਆ ਵਾ ਨਾ, ਮਿੱਟੀ ਪਾਓ ਗੱਲ ਤੇ, ਇੰਨਾ ਗੁੱਸਾ ਥੋੜੀ ਕਰੀਦਾ ਹੁੰਦਾ ਵਾ।
ਨਾ, ਗੁੱਸਾ ਨਹੀਂ ਹੁੰਦਾ ਜਦੋਂ ਸਿਆਣੇ ਬਿਆਣੇ ਬੰਦੇ ਦੀ ਬੇਇੱਜ਼ਤੀ ਕਰਕੇ ਕੋਈ ਜਾਵੇ ਘਰ ਆਣ ਕੇ, ਨੂੰਹ ਧੀ, ਇਹ ਕੋਈ ਕੰਮਾਂ ਚੋਂ ਕੰਮ ਆ?
ਚੱਲ ਉਹ ਕਿਹੜੀ ਕੋਈ ਓਪਰੀ ਆ, ਤੁਹਾਡੀ ਨੂੰਹ ਆ, ਫਿਰ ਕੀ ਆ?
ਨੂੰਹ ਮੇਰੀ ਆ ਤੇ ਰਾਹ ਰਾਹ ਦੀ ਹੋਊਗੀ ਕਿ ਨੂੰਹ ਕੋਲੋਂ ਹੁਣ ਮੈਂ ਬੇਇੱਜ਼ਤੀ ਕਰਾਉਣੀ ਬੁੱਢੇ ਬਾਰੇ? ਵੀ ਉਹ ਮੇਰੀ ਬੇਇੱਜ਼ਤੀ ਕਰਕੇ ਜਾਵੇ ਆਵੇ ਤੇ।
ਚੱਲ ਮੈਂ ਮਾਫੀ ਮੰਗ ਲੈਣੀ ਤੁਹਾਡੇ ਕੋਲ, ਜਾਣ ਦੋ ਗੱਲ ਨੂੰ ਹੁਣ।
ਜਾਣ ਕੀ ਦੇਣਾ ਵਾ? ਜਦੋਂ ਹੁਣ ਕਰਾਤੀ ਮੇਰੀ ਬੇਇੱਜ਼ਤੀ ਤੇ ਹੁਣ ਜਾਣ ਦੋ।
ਆਹ ਵੇਖੋ ਬੀਜੀ, ਮੈਨੂੰ ਮਾਫ ਕਰ ਦਿਓ।
ਚਲੋ ਮਾਫ ਤਾਂ ਤੈਨੂੰ ਮੈਂ ਦਿੰਨੀ ਆ ਕਰ, ਅੱਜ ਤੈਨੂੰ ਮੈਂ ਮਾਫ ਕਰ ਦਿੰਨੀ ਆ। ਜੇ ਕਿਤੇ ਅੱਜ ਤੋਂ ਬਾਅਦ ਆ ਕੋਈ ਗੱਲ ਮੇਰੇ ਘਰ ਦੀ ਬਾਹਰ ਗਈ ਤੇ ਮੈਨੂੰ ਕਿਸੇ ਨੇ ਦੱਸੀ ਤੇ ਫੇਰ ਮੇਥੋਂ ਬੁਰਾ ਕੋਈ ਨਹੀਂ ਹੋ। ਫੇਰ ਨਾ ਆਖੀਂ ਦੱਸਿਆ ਨਹੀਂ। ਹੁਣ ਮੈਂ ਤੈਨੂੰ ਸਮਝਾਤਾ ਈ।
ਚਲੋ ਕੋਈ ਗੱਲ ਨਹੀਂ।
ਆਹੋ।
ਨਹੀਂ ਜਾਂਦੀ ਬਾਹਰ ਕੋਈ ਵੀ ਗੱਲ।
ਆਹੋ, ਜੇ ਅੱਜ ਤੋਂ ਬਾਅਦ ਆ ਗੱਲ ਬਾਹਰ ਨਿਕਲੀ ਤੇ ਮੈਨੂੰ ਕਿਸੇ ਨੇ ਇਦਾਂ ਗੱਲਾਂ ਕੀਤੀਆਂ ਤੇ ਫੇਰ ਮੈਂ ਨਹੀਂ ਤੈਨੂੰ ਬਖਸ਼ਣਾ। ਫੇਰ ਨਾ ਆਖੀਂ।
ਚਲੋ ਠੀਕ ਆ।
ਆਹੋ। ਮੈਂ ਗੱਲਾਂ ਕਰ ਲਈਆਂ, ਉਹਨੂੰ ਦੱਸ ਲਈਆਂ ਪਹਿਲਾਂ ਮਾਸਾ ਮਾਸਾ ਗੱਲਾਂ, ਤੇ ਹੁਣ ਕੀ ਆ ਜੀ, ਮੈਨੂੰ ਮਾਫੀ ਦੇ ਦਿਓ। ਤੂੰ ਘਰ ਦੀਆਂ ਗੱਲਾਂ ਕਰ ਲਿਆ ਕਰੀਂ ਤੇ ਹੱਥ ਜੋੜ ਕੇ ਮਾਫੀ ਮੰਗ ਲਈ। ਚਲੋ, ਤੇਰਾ ਕੀ ਵਿਗੜਦਾ, ਬੇਇੱਜ਼ਤੀ ਮੇਰੀ ਕਰਾ ਦੇਣੀ ਆ ਤੂੰ। ਇਹ ਕੋਈ ਕਿੱਡੀ ਚੰਗੀ ਬਣ ਬਣ ਬਹਿੰਦੀ ਆ। ਤੇਰਾ ਚੰਗੀ ਦਾ ਵੀ ਮੈਨੂੰ ਸਾਰਾ ਹੀ ਪਤਾ ਵਾ।
ਕੀ ਹੋ ਗਿਆ ਜੀ?
ਬਹੁਤ ਚਾਤਰ ਬਣਦੀ ਆ ਇਹ, ਸੱਚੀ ਹੋ ਜਾਂਦੀ ਆ ਮੁੜ ਕੇ। ਗੱਲ ਹੋਣਾ ਕੀ ਆ ਪੁੱਤ?
ਹਾਂ।
ਉਹ ਤੇਰੀ ਤਾਈ ਆਈ ਸੀ।
ਰਮਨ?
ਆਹੋ।
ਹਾਂਜੀ।
ਉਹ ਆਈ ਸੀ ਤੇ ਉਹਨੂੰ ਪਤਾ ਨਹੀਂ ਕੀ ਮਿੱਠੀਆਂ ਫਿੱਕੀਆਂ ਗੱਲਾਂ ਦੱਸੀਆਂ।
ਅੱਛਾ।
ਦੱਸੀਆਂ ਤੇ ਆਹੋ, ਬਸ ਫਿਰ ਉਦੋਂ ਹੀ ਕਿਤੇ ਉਹ ਮੈਂ ਘਰ ਨਹੀਂ ਸੀ, ਉਹਦਾ ਦਾਅ ਲੱਗ ਗਿਆ ਗੱਲਾਂ ਬਾਤਾਂ ਕਰਨ ਦਾ।
ਆਏ ਤਾਂ ਹੈਗੇ ਸੀ ਕੱਲ। ਕਿਹੜੀਆਂ ਕਰਤੀਆਂ ਗੱਲਾਂ?
ਗੱਲਾਂ ਇਹਨੂੰ ਪੁੱਛਦੀ ਹੋਣੀ ਆ ਵੀ ਮਾਤਾ ਤੇਰੇ ਨਾਲ ਕੀ ਵਰਤਾਰਾ ਕਰਦੀ ਆ, ਕੋਈ ਗੱਲ ਤੇ ਨਹੀਂ ਕਰਦੀ, ਹੈਨਾ?
ਹਾਂਜੀ।
ਚੰਗੀਆਂ ਮਾੜੀਆਂ ਗੱਲਾਂ ਇਹਨੂੰ ਪੁੱਛਦੀ ਹੋਣੀ ਆ। ਤੇ ਇਹ ਵੀ ਆਂਹਦੀ ਹੋਣੀ ਆ ਗਾੜੀਓਂ ਵੀ ਮਾਤਾ ਇਦਾਂ ਕਰਦੀ ਆ, ਟੋਕਾ ਟਾਕੀ ਕਰਦੀ ਆ, ਕੁੜੀ ਨੂੰ ਕਹਿੰਦੀ ਆ ਕੰਮ ਵੱਲੋਂ। ਇਹੋ ਜਿਹੀਆਂ ਇਹਨਾਂ ਗੱਲਾਂ ਕੀਤੀਆਂ।
ਤੇ ਆ ਕੇ ਤੁਹਾਡੀਆਂ ਗੱਲਾਂ ਕਰਦੇ ਫਿਰ?
ਆਹੋ, ਹੋਰ ਵੀ ਕੀਤੀਆਂ ਹੋਣਗੀਆਂ। ਤੇ ਉਹ ਫਿਰ ਜਦੋਂ ਉਹਨੂੰ ਪਤਾ ਲੱਗਾ ਨਾ ਵੀ ਮੈਂ ਆ ਗਈ ਆ, ਗੇਟ ਖੋਲ ਕੇ ਮੈਂ ਅੰਦਰ ਬਾਹਰ ਆ ਗਈ ਤੇ ਉਹਨੇ ਵੇਖ ਲਿਆ ਮੈਨੂੰ।
ਅੱਛਾ।
ਉਹ ਵੇਖ ਕੇ ਤੇ ਦਵਾ ਦਵ ਨਿਕਲ ਤੁਰੀ।
ਤੇ ਗੱਲਾਂ ਕੀਤੀਆਂ ਕੀ ਆ? ਕੀ ਆ ਕੇ ਚੁੱਕਣਾ ਦਿੰਦੇ ਆ?
ਚੁੱਕਣਾ ਦਿੰਦੀ ਆ ਨਾ ਆਣ ਕੇ ਇਹਨੂੰ।
ਅੱਛਾ।
ਆਹੋ, ਇਹਨੂੰ ਚੁੱਕਣਾ ਦਿੰਦੀ ਆ ਵੀ ਤੂੰ ਨਾ ਮਾਤਾ ਕੋਲ ਡਰਿਆ ਕਰ। ਤੈਨੂੰ ਕੋਈ ਲੋੜ ਨਹੀਂ ਮਾਤਾ ਕੋਲ ਡਰਨ ਦੀ, ਹੁਣ ਤੂੰ ਘਰ ਵਾਲੀ ਆ। ਮਾਈ ਜੋ ਕਰਦੀ ਆ ਮੰਮੀ ਕਰਦੀ ਰਹਿਣ ਦਿਆ ਕਰ, ਤੂੰ ਚੁੱਪ ਕਰਕੇ ਤੂੰ ਆਪਣਾ
ਇਹ ਤੇ ਫਿਰ ਚੁੱਕਣਾ ਦੇਣ ਵਾਲੀ ਗੱਲ ਹੋ ਗਈ ਨਾ।
ਚੁੱਕਣਾ ਹੀ ਦਿੱਤੀ ਕਿ ਵੀ ਤੂੰ ਨਾ ਉਹਦੇ ਮਗਰ ਲੱਗੀ, ਉਹਦੀ ਗੱਲ ਨਾ ਮੰਨੀਂ, ਤੂੰ ਜੋ ਕਰਦੀ ਕਰਨ ਦੇ ਉਹਨੂੰ, ਤੂੰ ਆਪਣੀ ਮਰਜ਼ੀ ਕਰਿਆ ਕਰ।
ਚਲੋ ਬਾਕੀ ਦੀਆਂ ਗੱਲਾਂ ਗੱਲਾਂ, ਪਰ ਸੁਭਾਅ ਤੇ ਵਧੀਆ ਵਾ।
ਸੁਭਾਅ ਤੇ ਪੁੱਤ ਚਲੋ ਵਧੀਆ ਵਾ, ਅਸੀਂ ਕਦੋਂ ਆਹਨੇ ਨਹੀਂ ਵਧੀਆ, ਪਰ ਉਹ ਚੁੱਕਣਾ ਦੇਣ ਕਾਹਦੇ ਲਈ ਆਈ ਇੱਥੇ ਤੇ ਇਹਨੇ ਉਹਨੂੰ ਕਿਉਂ ਦੱਸੀਆਂ ਘਰ ਦੀਆਂ ਗੱਲਾਂ?
ਗੱਲ ਤੇ ਇਹ ਵੀ ਗਲਤ ਵਾ।
ਇਹਨੇ ਘਰ ਦੀਆਂ ਗੱਲਾਂ ਕਿਉਂ ਆਖਦੀ ਵੀ ਠੀਕ ਵਾ, ਮਾਤਾ ਸਾਨੂੰ ਕੀ ਆਖਣ ਡਈ ਏ?
ਆਹੋ।
ਅਸੀਂ ਆਪਣੇ ਹੱਥੀਂ ਪਕਾਉਂਦੇ ਆਂ, ਖਾਂਦੇ ਆਂ, ਮਾਤਾ ਨੂੰ ਵੀ ਦਿੰਦੇ ਆਂ, ਕੋਈ ਗੱਲ ਹੀ ਨਹੀਂ ਗੀ, ਮੈਂ ਤੇ ਬੜੀ ਸੌਖੀ ਆਂ।
ਤੇ ਰਮਨ ਤਾਈ ਕੇ ਸਵਾਦ ਲੈਣ ਤੇ ਨਹੀਂ ਆਉਂਦੀ ਘਰ ਦੇ ਘਰ?
ਸਵਾਦ ਲੈਣ ਈ ਆਉਂਦੀ ਆ, ਤਾਂ ਹੀ ਤੇ ਗੱਲਾਂ ਹੁੰਦੀਆਂ ਨੇ।
ਆਹੋ।
ਪੁੱਛਦੀ ਆ ਫਿਰ ਇਹਨੂੰ, ਤੇ ਫਿਰ ਇਹਨੇ ਵੀ ਕੁਛ ਨਾ ਕੁਛ ਦੱਸਣਾ ਹੀ ਆ, ਜਾਂ ਤੇ ਇਹ ਚੁੱਪ ਕਰ ਏ।
ਆਹੋ।
ਇਹ ਚੰਗੀ ਹੋਏ ਤੇ ਆਖੇ ਵੀ ਮੈਂ ਕਾਹਨੂੰ ਆਪਣੇ ਘਰ ਦੀ ਗੱਲ ਦੱਸਾਂ, ਮੈਨੂੰ ਕਿਸੇ ਗੱਲ ਦੀ ਤੰਗੀ ਨਹੀਂ, ਕੋਈ ਗੱਲ ਨਹੀਂ, ਸਭ ਕੁਛ ਮੇਰੇ ਗਾੜੀ ਸੁੱਟ ਦਿੱਤਾ ਵਾ। ਤੇ ਮਾਤਾ ਕਿਹੜੀ ਜਿੰਦਰੇ ਮਾਰ ਕੇ ਬੈਠੀ ਏ।
ਹਾਂਜੀ।
ਜੋ ਮਰਜ਼ੀ ਵਰਤੇ ਨਾ ਵਰਤੇ, ਮੈਂ ਪੁੱਤ ਕੁਛ ਲੁਕਾਇਆ ਇਹਦੇ ਕੋਲ?
ਤੇ ਮੈਂ ਪੁੱਛਾਂ ਮਾੜਾ ਜਿਹਾ?
ਜਾਂ ਮੈਂ ਗਾਂਹ ਹੋ ਕੇ ਚੌਂਕੇ 'ਚ ਜਾਂਦੀ ਆ ਕਿਤੇ?
ਤੇ ਮੈਂ ਪੁੱਛਾਂ ਫਿਰ ਮਾੜਾ ਜਿਹਾ ਜਾ ਕੇ?
ਵੇਖ ਲੈ ਪੁੱਛ ਕੇ, ਪਰ ਹੁਣ ਮੈਂ ਤੈਨੂੰ ਕੀ ਦੱਸਾਂ, ਮੇਰੇ ਨਾਲ ਤੇ ਇਹਨੂੰ ਕਰਾ ਛੱਡੀ ਚੰਗੀ ਖਾਤਰ।
ਹਾਂ।
ਆਹੋ, ਮੇਰੀ ਤੇ ਚੰਗੀ ਕਰ ਗਈ ਬੇਇੱਜ਼ਤੀ ਉੱਥੇ ਰਾਹ 'ਚ।
ਚਲੋ ਕੋਈ ਨਹੀਂ, ਛੱਡੋ ਗੱਲਾਂ ਨੂੰ ਹੁਣ।
ਗੱਲਾਂ ਨੂੰ ਮੈਂ ਕੀ ਛੱਡਣਾ, ਅੱਗੇ ਤੇਰਾ ਪਿਓ ਮਗਰ ਲੱਗ ਗਿਆ, ਹੁਣ ਤੁਸੀਂ ਵੀ ਲੱਗ ਜਾਓ, ਤੇ ਬੁਰੀ ਤੇ ਮੈਂ ਹੀ ਹੋਈ ਨਾ ਵਿੱਚ।
ਉਹ ਮਗਰ ਲੱਗਣ ਦੀ ਕੋਈ ਗੱਲ ਨਹੀਂ ਗੀ। ਉਹ ਕਿਹੜਾ ਸਾਨੂੰ ਕੋਈ ਕਹਿਣ ਡੇ ਆ ਤੇ ਨਾ ਤੁਹਾਨੂੰ ਕੋਈ ਕਹੀ ਜਾਣ ਡੇ ਆ, ਜਾਂ ਤੁਹਾਡੇ ਅੱਗੇ ਬੋਲਣ ਡੇ ਹੋਣ ਜਾਂ ਕੁਛ ਵਾ।
ਆਪ ਤੇ ਨਹੀਂ ਬੋਲੀ, ਉਹਨੂੰ ਤੇ ਡਾਹ ਤਾ ਨਾ ਬੋਲਣ ਮੇਰੇ ਨਾਲ ਗੱਲਾਂ ਦੱਸ ਕੇ।
ਆਹੋ, ਉਹ ਵੀ ਗੱਲ ਹੈਗੀ।
ਆਹੋ।
ਕੋਈ ਨਹੀਂ, ਸਮਝਾਉਣਾ ਕਿ ਘਰ ਦੀ ਗੱਲ ਨਾ ਬਾਹਰ ਕਰਿਆ ਕਰੋ।
ਆਹੋ, ਆਪ ਤੇ ਨਹੀਂ ਬੋਲੀ, ਮੈਂ ਕਦੋਂ ਨਹੀਂ ਇਹ ਬੋਲੀ ਆ, ਪਰ ਇਹਨੇ ਦੱਸੀਆਂ ਗੱਲਾਂ ਤੇ ਪੁੱਤ ਉਹਨੇ ਤਾਂ ਹੀ ਮੇਰੀ ਬੇਇੱਜ਼ਤੀ ਕੀਤੀ।
ਹਾਂਜੀ, ਕੋਈ ਨਾ, ਕਰਦਾ ਮੈਂ ਗੱਲ।
ਆਹੋ, ਵੇਖ ਲਓ ਪੁੱਛ ਕੇ ਭਰਾ, ਮੈਂ ਕਿਹੜੀ ਝੂਠ ਬੋਲਣ ਡਈ ਆ। ਇਹ ਤੇ ਬਣਦੀ ਆਪਣੇ ਆਪ 'ਚ ਚਾਤਰ, ਵੀ ਗੱਲਾਂ ਲਾਂਭੇ ਲਾਂਭੇ ਕਰਕੇ ਤੇ ਮਾਤਾ ਦੀ ਬੇਇੱਜ਼ਤੀ ਕਰਾਉਂਦੀ ਰਹਿੰਦੀ ਆ ਤੇ ਆਪ ਚੰਗੀ ਦੀ ਚੰਗੀ। ਇਹ ਥੋੜਾ ਕੋਈ ਕੰਮ ਆ? ਜੇ ਤੂੰ ਰੋਟੀ ਪਕਾ ਕੇ ਦਿੰਨੀ ਆ, ਲੀੜੇ ਧੋ ਕੇ ਦਿੰਨੀ ਆ, ਤੂੰ ਘਰ ਵਾਲੀ ਆ, ਤੈਨੂੰ ਘਰ ਵਾਲੀ ਬਣਾ ਕੇ ਲਿਆਂਦਾ ਵਾ। ਤੇ ਤੂੰ ਹੁਣ ਸਿਆਣੇ ਬਿਆਣੇ ਬੰਦੇ ਦੀ ਬੇਇੱਜ਼ਤੀ ਕਰਾਉਣ ਲੱਗ ਪਏਂਗੀ ਤੇ ਫਿਰ ਚੰਗੀ ਗੱਲ ਥੋੜੀ ਆ। ਇਹ ਵੀ ਕੰਮ ਨਹੀਂ ਚੰਗਾ। ਚਲੋ ਪੁੱਛ ਕੇ ਵੇਖ ਲਓ ਭਾਈ, ਕੀ ਕਹਿੰਦੀ ਹੈ, ਮੰਨਦੀ ਹੈ ਕਿ ਨਹੀਂ ਮੰਨਦੀ।
ਮੈਂ ਤਾਂ ਤੁਹਾਨੂੰ ਦੱਸਣਾ ਭੁੱਲ ਹੀ ਗਈ। ਮੈਂ ਗਈ ਹਾਂ ਜੀਵਨ ਕੇ ਘਰ।
ਅੱਛਾ।
ਮੈਂ ਕਿਹਾ ਚੱਲ ਵਾਹਵਾ ਦਿਨ ਹੋ ਗਏ ਆ, ਮੇਰੇ ਕੋਲ ਜਾਇਆ ਹੀ ਨਹੀਂ ਗਿਆ। ਸਾਗ ਸੂਗ ਤੋੜ ਕੇ ਨਾ ਧੋ ਧਾ ਕੇ ਤੇ ਮੈਂ ਰੱਖ ਗਈ।
ਅੱਛਾ।
ਮੈਂ ਕਿਹਾ ਚੱਲ ਪਾਣੀ ਨੁੱਚੜ ਜੂਗਾ ਨਾ ਤੇ ਆਣ ਕੇ ਕੱਟ ਕੇ ਤੇ ਫੇਰ ਧਰਦੀ ਆ।
ਅੱਛਾ।
ਚੱਲ ਉਹ ਵਿਚਾਰੀ ਬੈਠੀ ਸੀ ਤੇ ਉਹ ਆਂਦੀ ਵੀ ਬੜੇ ਦਿਨ ਹੋ ਗਏ ਆ ਭੈਣ ਜੀ, ਤੁਸੀਂ ਆਏ ਨਹੀਂ। ਮੈਂ ਕਿਹਾ ਵੀ ਮੇਰਾ ਏਦਾਂ ਟਾਈਮ ਹੀ ਨਹੀਂ ਲੱਗਦਾ, ਇੱਕ ਮੈਨੂੰ ਵਿਆਹ ਆ ਗਿਆ, ਫਿਰ ਸ਼ਹਿਰ ਚਲ ਜਾਂਦੀ ਰਹੀ ਲੀੜਾ ਕੱਪੜਾ ਲੈਣ।
ਠੀਕ ਆ।
ਤਾਂ ਕਰਕੇ ਮੈਂ ਕਿਹਾ ਨਿਕਲਿਆ ਨਹੀਂ ਗਿਆ ਤੇ ਨਿੱਕੇ ਨਿੱਕੇ ਦਿਨ ਸੀਗੇ।
ਅੱਛਾ।
ਤੇ ਮੈਂ ਕਿਹਾ ਚੱਲ ਦੱਸ ਤੂੰ ਵੀ ਤੇਰਾ ਕੀ ਹਾਲ ਚਾਲ ਵਾ, ਵਧੀਆ ਵਾ ਹੁਣ ਵੀ ਰਹਿੰਦੇ ਤੇਰੇ ਨਾਲ? ਆਂਦੀ ਵੀ ਸਾਰੇ ਜਾਣੇ ਮੇਰੇ ਨਾਲ ਹੁਣ ਵੀ ਬੱਚੇ ਵੀ ਵਧੀਆ ਵਾ।
ਅੱਛਾ।
ਕੁੜੀ ਨਾਲ ਵੀ ਪਿਆਰ ਕਰਦੇ ਆ। ਕੁੜੀ ਨੂੰ ਜਿੱਥੋਂ ਨਹੀਂ ਪੜ੍ਹਨ ਦਾ ਪਤਾ ਲੱਗਦਾ, ਉੱਥੋਂ ਦੱਸਦੇ ਆ ਵੀ ਇੱਥੋਂ ਏਦਾਂ ਨਹੀਂ, ਏਦਾਂ ਕਰ ਲਾ।
ਚੱਲ ਰਮਨ, ਫੇਰ ਵੀ ਚੰਗਾ ਵਾ, ਆਪਣੇ ਪਰਿਵਾਰ ਦੇ ਵਿੱਚ ਰਲ ਗਈ ਉਹ।
ਨਹੀਂ, ਆਂਦੀ ਵੀ ਹੁਣ ਤੇ ਭੈਣਾਂ ਵਾਂਗ ਕਰਦੇ ਆ।
ਅੱਛਾ।
ਵੀ ਹਰ ਇੱਕ ਗੱਲ ਉਹਨੂੰ ਪੁੱਛ ਲੈਂਦੀ ਆ ਵੀ ਮੈਨੂੰ ਵੀਰ ਇੱਥੋਂ ਨਹੀਂ ਪਤਾ ਲੱਗਦਾ ਤੇ ਦੱਸ ਦਿੰਦੇ ਆ।
ਅੱਛਾ।
ਤੇ ਆਂਦੀ ਵੀ ਮਾਤਾ ਨੀ ਗੀ ਠੀਕ, ਮਾਤਾ ਬੜੀਆਂ ਗੱਲਾਂ ਕਰਦੀ ਆ। ਮੈਂ ਕਿਹਾ ਵੀ ਮਾਤਾ ਦੀ ਆਦਤ ਜਿਹੜੀ ਆ ਸ਼ੁਰੂ ਤੋਂ ਏਦਾਂ ਦੀ ਰਹੀ ਆ, ਇਹ ਏਦਾਂ ਹੀ ਕਰਦੀ ਹੁੰਦੀ ਆ। ਮੈਂ ਹੁਣ ਤੂੰ ਭੇਤ ਪਾ ਲਾ। ਐ ਕੰਨ ਥਾਣੀ ਸੁਣੀ, ਐਂ ਦੀ ਕੱਢਤੀ। ਮੈਂ ਹੁਣ ਤੇਰਾ ਘਰ ਵਾ, ਤੂੰ ਘਰ ਛੱਡ ਕੇ ਤੇ ਕਿਤੇ ਚੱਲ ਨਹੀਂ ਜਾਣਾ, ਰਹਿਣਾ ਤਾਂ ਅਕਸਰ ਇੱਥੇ ਹੀ ਆ। ਨਾਲੇ ਮਾਤਾ ਨੇ ਕਿਹੜਾ ਮੈਂ ਕਿਹਾ ਸਦਾ ਬੈਠੀ ਰਹਿਣਾ ਵਾ, 2-4 ਸਾਲ ਹੈਗੀ ਆ, ਕੋਈ ਗੱਲ ਨਹੀਂ, ਸੁਣ ਲਾ।
ਨਹੀਂ ਰਮਨ, ਮਾਤਾ ਇਦਾਂ ਦੀ ਹੈ ਤੇ ਨਹੀਂ ਸੀ।
ਤੁਸੀਂ ਜਾਣ ਦੋ ਗੱਲ, ਪੁੱਤਾਂ ਦੇ ਸਾਹਮਣੇ ਉਹ ਹੋਰ ਹੁੰਦੀ ਆ ਤੇ ਨਹੁੰਆਂ ਦੇ ਸਾਹਮਣੇ ਹੋਰ ਹੁੰਦੀ ਆ। ਜਦੋਂ ਪੁੱਤ ਘਰੋਂ ਬਾਹਰ ਚਲ ਜਾਂਦੇ ਆ ਨਾ, ਫੇਰ ਉਹ ਆਪਣਾ ਅਸਲੀ ਰੂਪ ਵਿਖਾਲਦੀ ਆ। ਨਾਲੇ ਹੁਣ ਉਹਦੇ ਨਾਲ ਉਹਨੇ ਜ਼ਿਆਦਾ ਕਰਨਾ ਵਾ ਵੀ ਇਹ ਦੂਜੇ ਥਾਂ ਆਈ ਆ, ਇਹ ਮੁੰਡਿਆਂ ਨਾਲ ਵਿਤਕਰਾ ਕਰਦੀ ਆ, ਹਾਏ ਇਹ ਚੀਜ਼ ਨਾ ਪੇਕੇ ਦੇ ਆਵੇ। ਮੈਨੂੰ ਪਤਾ ਨਾ ਉਹਦੇ ਹਿਸਾਬ ਕਿਤਾਬ ਦਾ।
ਮੇਰੀ ਗੱਲ ਸੁਣ, ਜੇ ਵਿਚਾਰੀ ਨੇ ਪਿੱਛੇ ਦੁੱਖ ਝੱਲਿਆ ਸੀ ਤੇ ਗਾੜੀ ਇਹਨੂੰ ਕੀ ਲੋੜ ਆ ਆਪਣੇ ਪੇਕੇ ਘਰ ਸਮਾਨ ਦੇਣ ਦੀ?
ਚੱਲ ਇਹ ਆ ਵੀ ਕੋਈ ਕੰਮ ਨੂੰ ਹੱਥ ਨਹੀਂ ਲਾਉਣ ਦਿੰਦੀ, ਮੰਜੇ ਤੇ ਬੈਠੀ ਨੂੰ ਰੋਟੀ ਪਾਣੀ ਦਿੰਦੀ ਆ, ਲੀੜਾ ਕੱਪੜਾ ਧੋ ਕੇ ਦਿੰਦੀ ਆ। ਇਹੋ ਕੁਝ ਹੁੰਦਾ ਨੂੰਹ ਧੀ ਦਾ।
ਆਹੋ, ਤੇ ਹੋਰ ਕੀ ਹੁੰਦਾ?
ਹੋਰ ਕੀ ਹੁੰਦਾ ਵਾ?
ਹਾਂ।
ਤੇ ਫੇਰ ਆਂਦੀ ਵੀ ਉਹ ਮੈਂ ਕਿਹਾ ਗਈ ਕਿੱਥੇ ਆ? ਇਹ ਬੀਪੀ ਪਤਾ ਨਹੀਂ ਵਧਿਆ ਕਿ ਘਟਿਆ, ਅੱਡੇ ਤੇ ਦਵਾਈ ਲੈਣ ਚਲ ਗਈ। ਮੈਂ ਕਿਹਾ ਦਵਾਈ ਦਾ ਤਾਂ ਬਹਾਨਾ ਹੀ ਲਾਉਂਦੀ ਹੁੰਦੀ ਆ, ਕਿਸੇ ਸਹੇਲੀ ਭੈਣ ਵੱਲ ਚਲ ਗਈ ਹੋਣੀ ਆ, ਉਹਨੇ ਸਿਖਾਲ ਦੇਣਾ ਵਾ, ਉਹ ਆਣ ਕੇ ਤੇਰੇ ਗਲ ਪੈ ਜਾਊਗੀ।
ਉਹ ਨਹੀਂ ਪੈਂਦੀ ਰਮਨ, ਐਡਾ ਕਿਹੜਾ ਹੁੰਦਾ ਬੰਦਾ ਨਿਆਣਾ ਵੀ ਜਿਹੜਾ ਜਾਂਦੇ ਆ ਆਪਣੀ ਨੂੰਹ ਦੇ ਗਲ ਪੈ ਜੂ।
ਮਾਂ ਦੀਆਂ ਸਿਫਤਾਂ ਨਾ ਕਰੀ ਜਾਇਓ ਵੀ ਮਾਂ ਹੀ ਠੀਕ ਵਾ, ਨਹੁੰਆਂ ਮਾੜੀਆਂ ਵਾ।
ਪਰ ਰਮਨ, ਮਾਤਾ ਨਹੀਂ ਮਾੜੀ, ਮਾਤਾ ਬਹੁਤ ਚੰਗੀ ਸੀ।
ਤੇ ਫਿਰ ਮਾੜੀ ਕਿੱਦਾਂ ਹੋ ਗਈ?
ਮਾੜੀ ਨੂੰ ਚੁੱਕਣਾ ਕਿਸੇ ਨੇ ਦਿੱਤੀ ਹੋਊ ਤੇ ਫਿਰ ਹੋ ਗਈ।
ਤਾਂ ਆਪਣਾ ਦਿਮਾਗ ਨਹੀਂ ਕੰਮ ਕਰਦਾ? ਕਾਲਿਆਂ ਤੇ ਚਿੱਟੇ ਹੋ ਗਏ ਆ ਤੇ ਲੋਕਾਂ ਦੀਆਂ ਚੁੱਕਣਾ ਚ ਹੀ ਆਈ ਜਾਣਾ।
ਉਹ ਕੋਈ ਗੱਲ ਨਹੀਂ, ਉਹਨੂੰ ਸਮਝਾਉਂਦੇ ਆ, ਉਹ ਨਹੀਂ ਇਦਾਂ ਦੀ ਹੈ ਨਹੀਂ ਉਹ।
ਚੱਲ ਮੈਨੂੰ ਬੜਾ ਉਹਨੇ ਜ਼ੋਰ ਲਾਇਆ ਵਿਚਾਰੀ ਨੇ ਵੀ ਭੈਣ ਜੀ ਬਹਿ ਜਾਓ, ਚਾਹ ਪੀ ਕੇ ਜਾਇਓ, ਚਾਹ ਪੀ ਕੇ ਜਾਇਓ। ਮੈਂ ਕਿਹਾ ਨਹੀਂ, ਚਾਹ ਨਹੀਂ ਮੈਂ ਪੀਣੀ। ਮੈਂ ਤਾਂ ਮੈਂ ਕਿਹਾ ਆ ਗਈ ਵੀ ਚੱਲ 2 ਮਿੰਟ ਮੈਂ ਵਿਹਲੀ ਆ ਤੇ ਫੇਰਾ ਮਾਰ ਆਵਾਂ, ਨਾ ਤੂੰ ਹੀ ਮੇਰੇ ਵੱਲ ਆਈ ਤੇ ਨਾ ਮੇਰੇ ਕੋਲ ਹੀ ਆਇਆ ਗਿਆ।
ਅੱਛਾ।
ਤੇ ਤੁਰੀ ਆਈ ਤੇ ਗਾੜੀ ਨਾ ਮਾਤਾ ਵੀ ਮਿਲ ਪਈ ਮੈਨੂੰ ਗੇਟ ਵਿੱਚ।
ਅੱਛਾ।
ਇਹ ਮੈਂ ਦਵਾਈ ਲੈ ਕੇ ਆਈ ਆ। ਮੈਂ ਕਿਹਾ ਮੰਮੀ ਕਿੱਥੋਂ ਆਏ? ਦਵਾਈ ਲੈ ਕੇ ਆਈ ਆ, ਤੂੰ ਮੇਰੇ ਵੱਲ ਵੇਖ ਕੇ ਤੁਰ ਪਈ ਆ। ਤੇ ਮੈਂ ਕਿਹਾ ਤੁਹਾਡੇ ਵੱਲ ਵੇਖ ਕੇ ਮੈਂ ਕਿਉਂ ਤੁਰਨਾ ਵਾ, ਮੈਨੂੰ ਕੀ ਲੋੜ ਵਾ ਦੱਸ, ਮੈਂ ਕਿਹੜੀ ਇੱਥੇ ਚੋਰੀ ਕਰਨ ਆਈ ਹਾਂ ਵੀ ਮੈਨੂੰ ਡਰ ਪਿਆ ਸੀਗਾ।
ਅੱਛਾ।
ਤੇ ਮੈਂ ਤਾਂ ਕਿਹਾ ਮੇਰੇ ਵੱਲ ਵੇਖ ਕੇ ਚੱਲ ਚੱਲੀ ਆ। ਮੈਂ ਕਿਹਾ ਇਦਾਂ ਦੀ ਗੱਲ ਕੋਈ ਨੀ ਗੀ। ਮੈਂ ਕਿਹਾ ਦੱਸ ਮਾਤਾ, ਨੂੰਹ ਸੇਵਾ ਪਾਣੀ ਕਰਦੀ ਆ? ਆਹੋ ਕਰਦੀ ਆ ਸੇਵਾ ਪਾਣੀ। ਮੈਂ ਕਿਹਾ ਵੀ ਨੋਕਾ ਟੋਕੀ ਨਾ ਕਰਿਆ ਕਰ, ਜੇ ਸੇਵਾ ਪਾਣੀ ਹੁੰਦਾ ਤਾਂ ਕਰਾਇਆ ਕਰ।
ਉਹ ਹਟ ਨਹੀਂ ਸਕਦੀ, ਉਹਦੀ ਆਦਤਾਂ ਵਾ ਇਦਾਂ ਦੀਆਂ, ਉਹ ਨਹੀਂ ਹਟ ਸਕਦੀ।
ਮੈਂ ਕਿਹਾ ਕੁੜੀ ਨੂੰ ਨੋਕਾ ਟੋਕੀ ਵੀ ਨਾ ਕਰਿਆ ਕਰ, ਚਲੋ ਪੜ੍ਹਦੀ ਆ ਤੇ ਕੋਈ ਗੱਲ ਨਹੀਂ, ਅੱਜ ਨਿੱਕੀ ਕਲਾਸ 'ਚ, ਕੱਲ ਨੂੰ ਵੱਡੀ 'ਚ ਵੀ ਹੋਣਾ ਵਾ।
ਹਾਂ।
ਤੂੰ ਕਦੀ ਆਨੀ ਆ ਝਾੜੂ ਫੇਰ, ਕਦੀ ਆਨੀ ਆ ਭਾਂਡੇ ਮਾਂਜ। ਤੇ ਮੈਂ ਕਿਹਾ ਫਿਰ ਨਿਆਣਾ ਪੜ੍ਹੂਗਾ ਕਿਹੜੇ ਟਾਈਮ? ਆਹੋ ਤੁਸੀਂ ਬੜੀਆਂ ਸਿਆਣੀਆਂ ਜੇ, ਕੱਲ ਨੂੰ ਲੋਕਾਂ ਨੇ ਕਹਿਣਾ ਨਹੀਂਗਾ ਅਕਲ ਨਹੀਂ ਦਿੱਤੀ। ਮੈਂ ਕਿਹਾ ਤੈਨੂੰ ਕੋਈ ਨਹੀਂ ਕਹਿੰਦਾ, ਜਿਹੜਾ ਕਹੂਗਾ ਉਹਦੀ ਮਾਂ ਨੂੰ ਕਹੂਗਾ ਵੀ ਮਾਂ ਨੇ ਅਕਲ ਨਹੀਂ ਦਿੱਤੀ।
ਅੱਛਾ, ਨਿੱਕੀ ਕੁੜੀ ਨੂੰ ਡਾਹ ਛੱਡਦੇ ਆ?
ਕੁੜੀ ਨੂੰ ਆਂਦੀ ਝਾੜੂ ਫੇਰ, ਭਾਂਡੇ ਮਾਂਜ, ਉਹਨੂੰ ਡਾਹ ਛੱਡਦੀ ਆ।
ਰਮਨ, ਤੂੰ ਤੇ ਗੱਲਾਂ ਕਰਕੇ ਘਰ ਆ ਗਈ ਆ, ਜੇ ਉਹਨੂੰ ਫੋਨ ਕਰਕੇ ਪੁੱਛ ਤੇ ਸਹੀ, ਉਹਦਾ ਕਿਤੇ ਮਾੜਾ ਹਾਲ ਨਾ ਕੀਤਾ ਹੋਏ।
ਕੋਈ ਗੱਲ ਨਹੀਂ, ਮੈਂ ਕਰਦੀ ਆ ਫੋਨ। ਤੇ ਕੋਈ ਗਲਤ ਨਹੀਂ ਕਰਦੀ ਮੇਰੇ ਮਗਰੋਂ।
ਫੋਨ ਕਰਕੇ ਤੇ ਮੈਨੂੰ ਦੱਸੀਂ ਭਲਾ ਕੀ ਗੱਲ ਹੋਈ ਹੈ।
ਕੋਈ ਨਹੀਂ, ਮੈਂ ਕਰਦੀ ਆ।
ਹਾਂ, ਚੱਲ ਠੀਕ।
ਠੀਕ।